ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਪੁਲਿਸ ਮੁਲਾਜ਼ਮਾਂ ਤੇ ਮਿਹਰਬਾਨ ਹੋਈ ਪੰਜਾਬ ਸਰਕਾਰ, ਰਾਤੋਂ ਰਾਤ 18 ਅਧਿਕਾਰੀਆਂ ਦਾ ਆਈਪੀਐਸ ਪ੍ਰਮੋਸ਼ਨ, ਵੇਖੋ ਲਿਸਟ। ਇਸ ਦੇ ਨਾਲ ਹੀ ਭਾਰਤ ਪੁਲਿਸ ਸੇਵਾ ਆਈਪੀਐਸ ਵਿੱਚ ਤਰੱਕੀ ਲਈ ਪੰਜਾਬ ਰਾਜ ਪੁਲਿਸ ਸੇਵਾ ਦੇ ਅਧਿਕਾਰੀਆਂ ਦੀ ਚੋਣ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਲਿਸਟ ਵਿੱਚ 2019, 2020 ਅਤੇ 2021 ਲਈ ਹੈ, ਜਿਸ ਨੂੰ ਚੋਣ ਕਮੇਟੀ ਨੇ 16 ਜੁਲਾਈ 2025 ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ। ਕੁੱਲ 18 ਅਸਾਮੀਆਂ ਲਈ 12 ਅਸਾਮੀਆਂ, 2020 ਲਈ ਇੱਕ ਅਸਾਮੀਆਂ ਅਤੇ 2021 ਲਈ ਪੰਜ ਅਸਾਮੀਆਂ ਭਰਨ ਲਈ ਇਸ ਸੂਚੀ ਵਿੱਚ ਪੰਜਾਬ ਕੈਡਰ ਦੇ ਅਧਿਕਾਰੀਆਂ ਦੇ ਨਾਮ ਸ਼ਾਮਿਲ ਹਨ। ਇਸ ਦੇ ਨਾਲ ਹੀ ਕੈਡਰ ਸਾਹਮਣੇ ਲਿਸਟ ਤੇ ਆ ਰਿਹਾ ਹੈ। ਹੁਣ ਇਹਨਾਂ ਅਧਿਕਾਰੀਆਂ ਨੂੰ ਆਈਪੀਐਸ ਦੀ ਤਰੱਕੀ ਦਿੱਤੀ ਜਾਵੇਗੀ ਅਤੇ ਇਹ ਕਦਮ ਨੂੰ ਪੰਜਾਬ ਪੁਲਿਸ ਨੂੰ ਮਜ਼ਬੂਤ ਕਰਨ ਅਤੇ ਬਿਹਤਰ ਸੇਵਾ ਯਕੀਨੀ ਬਣਾਉਣ ਲਈ ਇੱਕ ਮਹੱਤਵਪੂਰਨ ਯਤਨ ਮੰਨਿਆ ਜਾ ਸਕਦਾ ਹੈ। ਤਰੱਕੀ ਦਿੱਤੇ ਜਾਣ ਵਾਲੇ ਅਧਿਕਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਅਤੇ ਉਹਨਾਂ ਦੇ ਨਾਮ ਵੀ ਦੇ ਦਿੱਤੇ ਗਏ ਹਨ। ਮਲਵਿੰਦਰ ਸਿੰਘ ਸਿੱਧੂ, ਕਸ਼ਮੀਰ ਸਿੰਘ ਭੁੱਲਰ, ਜੀਤ ਸਿੰਘ, ਇਸ ਦੇ ਨਾਲ ਹੀ ਸੁਖਮਿੰਦਰ ਸਿੰਘ, ਸੁਰਜਿੰਦਰ ਸਿੰਘ, ਇਸ ਦੇ ਨਾਲ ਹੀ ਸੰਦੀਪ ਸਿੰਘ, ਕੁਲਵੰਤਦੀਪ ਸਿੰਘ, ਸੰਦੀਪ ਗੋਇਲ, ਜਸਦੀਪ ਸਿੰਘ ਸਿੱਧੂ, ਸੰਦੀਪ ਕੁਮਾਰ, ਇਸ ਦੇ ਨਾਲ ਹੀ ਤਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਰੁਪਿੰਦਰ ਸਿੰਘ, ਸਰਬਜੀਤ ਸਿੰਘ, ਹਰਪ੍ਰੀਤ ਸਿੰਘ ਜੱਗੀ, ਵਿਪਿਨ ਚੌਧਰੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।